ਪਾਕਿਸਤਾਨ ਵਿਖੇ ਸਥਿਤ ਗੁਰਧਾਮਾਂ ਦੇ ਦਰਸ਼ਨ ਕਰ ਵਾਪਿਸ ਪਰਤਿਆ ਜਥਾ। ਇਹ ਜਥਾ ਅਟਾਰੀ ਬਾਰਡਰ ਰਾਹੀਂ 13 ਅਪ੍ਰੈਲ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਗਿਆ ਸੀ, ਜਿਸ ਵਿੱਚ 2481 ਸ਼ਰਧਾਲੂ ਗਏ ਸਨ। ਪੂਰੇ 10 ਦਿਨ ਰਹਿ ਕੇ ਉੱਥੇ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਸਾਰੇ ਗੁਰਧਾਮਾਂ ਦੇ ਦਰਸ਼ਨ ਕਰ ਅੱਜ ਵਾਪਿਸ ਪਰਤਿਆ। ਸ਼ਰਧਾਲੂਆਂ ਦੀ ਖੁਸ਼ੀ ਉਹਨਾਂ ਦੇ ਚਿਹਰਿਆਂ ਤੇ ਸਾਫ਼ ਝਲਕ ਰਹੀ ਸੀ। ਇਹਨਾਂ ਵਿੱਚੋਂ ਇੱਕ ਸ਼ਰਧਾਲੂ, ਜਿਸ ਦਾ ਨਾਮ ਜੰਗੀਰ ਸਿੰਘ ਦੱਸਿਆ ਜਾ ਰਿਹਾ ਹੈ, ਉਸ ਨੂੰ ਹਾਰਟ ਅਟੈਕ ਰਾਹੀਂ ਉਹਨਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੀ ਡੈੱਡ ਬੋਡੀ ਨੂੰ ਵੀ ਵਾਪਸ ਲਿਆਂਦਾ ਗਿਆ ਹੈ। ਸ਼ਰਧਾਲੂਆਂ ਨੇ ਸਰਕਾਰਾਂ ਦਾ ਤੇ SGPC ਦਾ ਬਹੁਤ ਧੰਨਵਾਦ ਕੀਤਾ ਹੈ। ਉਹਨਾਂ ਇਹ ਵੀ ਦੱਸਿਆ ਕਿ ਪੰਜਾ ਸਾਹਿਬ ਗੁਰਦੁਆਰੇ ਬਹੁਤ ਹੀ ਸਖਤ ਪ੍ਰਬੰਧ ਸਨ ਸੁਰੱਖਿਆ ਦੇ। ਉਹਨਾਂ ਦੋਵੇਂ ਸਰਕਾਰਾਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਵੀਜ਼ੇ ਦਿੱਤੇ ਜਾਣ ਤਾਂ ਕਿ ਉਹ ਆਪਣੇ ਗੁਰਧਾਮਾਂ ਦੇ ਵੱਧ ਤੋਂ ਵੱਧ ਸਿੱਖ ਸੰਗਤ ਦਰਸ਼ਨ ਕਰ ਸਕੇ। ਇਸ ਮੌਕੇ ਸਾਡੇ ਸਹਿਯੋਗੀ ਰਾਜੇਸ਼ ਕੁਮਾਰ ਵੀ ਉੱਥੇ ਮੌਜੂਦ ਸਨ, ਜਿਨ੍ਹਾਂ ਨੇ ਉੱਥੋਂ ਦੇ ਪੈਟਰੋਲ ਅਧਿਕਾਰੀ ਅਰੁਣ ਮਾਹਲ ਜੀ ਨਾਲ ਵੀ ਗੱਲ ਕੀਤੀ। ਆਓ ਸੁਣਾਉਂਦੇ ਹਾਂ।
ਪਾਕਿਸਤਾਨ ਤੋਂ ਕਿੰਨੇ ਬੰਦੇ ਜਥਾ ਆ ਰਹੇ, ਕੀ ਕਹਿਣਾ ਚਾਹੁੰਦੇ ਹੋ?
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਾਰਤ ਤੋਂ ਪਾਕਿਸਤਾਨ ਸਿੱਖ ਸ਼ਰਧਾਲੂਆਂ ਦਾ ਜਥਾ, ਜਿਹੜੇ ਕਿ 13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਵਿਸਾਖੀ ਦਿਹਾੜਾ ਮਨਾਉਣ ਲਈ ਪਾਕਿਸਤਾਨ ਦੇ ਅਲੱਗ-ਅਲੱਗ ਗੁਰਦੁਆਰਾ ਸਾਹਿਬ ਦੇ ਗੁਰਧਾਮਾਂ ਲਈ ਗਏ ਸੀਗੇ, ਜਿਨ੍ਹਾਂ ਦੀ ਕੁੱਲ ਗਿਣਤੀ ਸੀਗੀ 2481। ਇਹਨਾਂ ਨੂੰ 10 ਦਿਨ ਦਾ ਵੀਜ਼ਾ ਮਿਲਿਆ ਸੀਗਾ, ਜਿਹੜੇ ਕਿ 13 ਅਪ੍ਰੈਲ ਨੂੰ ਗਏ ਆ ਤੇ ਅੱਜ 22 ਅਪ੍ਰੈਲ ਨੂੰ ਇਹ ਵਾਪਸ ਆ ਰਿਹਾ ਜਥਾ। ਇਹਨਾਂ ਦੀ ਜਿਹੜੀ ਆ ਜਥੇ ਦੇ ਲੀਡ ਕਰ ਰਹੇ ਸੀ ਸਰਦਾਰ ਕੁਲਵੰਤ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਤੋਂ ਇਹਨਾਂ ਦੇ ਗਰੁੱਪ ਲੀਡਰ ਸੀਗੇ।
ਤੇ ਕਹਿੰਦੇ ਕਿਸੇ ਦੀ ਮੌਤ ਵੀ ਹੋਈ ਉੱਥੇ ਸ਼ਰਧਾਲੂ?
ਹਾਂਜੀ, ਕੱਲ ਡੇਰਾ ਸਾਹਿਬ ਪਾਕਿਸਤਾਨ ਦੇ ਵਿੱਚ ਇੱਕ ਸਿੱਖ ਸ਼ਰਧਾਲੂ, ਜਿਨ੍ਹਾਂ ਦਾ ਨਾਮ ਜੰਗੀਰ ਸਿੰਘ ਹੈ ਤੇ ਪਟਿਆਲਾ ਦੇ ਰਹਿਣ ਵਾਲੇ ਜੀ, ਇਹਨਾਂ ਦੀ ਕੈਜੁਅਲਟੀ ਹੋ ਗਈ ਆ। ਪਤਾ ਲੱਗਿਆ ਵੀ ਇਹਨਾਂ ਦਾ ਹਾਰਟ ਅਟੈਕ ਹੋਇਆ। ਉਹਨਾਂ ਦੀ ਡੈੱਡ ਬੋਡੀ, ਉਹਨਾਂ ਦੇ ਨਾਲ ਪਰਿਜਨ ਹੈਗੇ ਤਿੰਨ ਚਾਰ ਮੈਂਬਰ, ਉਹਨਾਂ ਦੇ ਘਰੇਲੂ ਮੈਂਬਰ ਹੈ, ਉਹ ਵੀ ਨਾਲ ਆ ਰਹੇ ਜੀ।
ਉਹ ਡੈੱਡ ਬੋਡੀ ਆ ਗਈ ਉਹਨਾਂ ਦੀ?
ਹਾਂਜੀ, ਡੈੱਡ ਬੋਡੀ ਆ ਰਹੀ ਹੈ ਜੀ। ਸ਼ਰਧਾਲੂਆਂ ਦਾ ਜਿਹੜਾ ਜਥਾ ਵਾ, ਉਹ ਕਰੀਬ 11 ਵਜੇ ਦੇ ਕਰੀਬ, 11:30 ਦੇ ਕਰੀਬ ਆਉਣਾ ਸਟਾਰਟ ਹੋ ਗਿਆ ਤੇ ਸਲੋਲੀ ਸਲੋਲੀ ਆਪਣੇ ਆਪਣੇ ਜਾ ਰਹੇ ਜੀ, ਕਸਟਮ ਤੇ ਇਮੀਗ੍ਰੇਸ਼ਨ ਤੋਂ ਬਾਅਦ ਜਾ ਰਹੇ ਜੀ।
ਇਸ ਦੇ ਨਾਲ ਹੀ ਉਹਨਾਂ ਨੇ ਉੱਥੋਂ ਵਾਪਸ ਪਰਤੇ ਸ਼ਰਧਾਲੂਆਂ ਨਾਲ ਵੀ ਗੱਲ ਕੀਤੀ। ਉਹਨਾਂ ਨੇ ਵੀ ਆਪਣੇ ਵਿਚਾਰ ਅਤੇ ਖੁਸ਼ੀ ਦਾ ਪ੍ਰਗਟਾਵਾ ਕਰਦੇ ਕੀ ਕਿਹਾ, ਆਓ ਸੁਣਾਉਂਦੇ ਹਾਂ।
ਮੈਂ ਜਪਿੰਦਰ ਕੌਰ।
ਹਾਂਜੀ, ਕਿੱਥੋਂ ਆਏ ਤੁਸੀਂ?
ਪਿੰਡ ਟਿਪਾਲੀ, ਫਾਜ਼ਿਲਕਾ ਡਿਸਟ੍ਰਿਕਟ ਤੋਂ।
ਅੱਜ ਤੁਸੀਂ ਪਾਕਿਸਤਾਨ ਜਥੇ ਵਾਪਸ ਆਏ ਗੁਰੂ ਧਾਮ ਦਰਸ਼ਨ ਕਰਕੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਅੱਛਾ ਲੱਗਾ ਜੀ। ਮੇਰੀ ਬਹੁਤ ਵਿਸ਼ ਸੀ ਜੀ ਮੈਂ ਜਾਵਾਂ ਜ਼ਰੂਰ। ਮੇਰੇ ਬੱਚਿਆਂ ਨੇ ਮੈਨੂੰ ਭੇਜਿਆ, ਜ਼ਰੂਰ ਜਾਓ ਤੁਸੀਂ। ਬਹੁਤ ਵਧੀਆ ਅਰੇਂਜਮੈਂਟ ਸੀ ਖਾਣ ਦਾ, ਪੀਣ ਦਾ, ਸਿਕਿਉਰਿਟੀ ਦਾ, ਚੱਪੇ ਚੱਪੇ ਦੇ ਵਿੱਚ ਸਿਕਿਉਰਿਟੀ ਸਾਡੀ ਪੂਰੀ ਟੌਰ ਸੀ ਜੀ ਸਾਡੀ।
ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਕਰਕੇ?
ਅਸੀਂ ਜਾ ਕੇ ਆਏ ਗੁਰੂ ਨਾਨਕ ਪੰਜਾ ਸਾਹਿਬ, ਨਨਕਾਣਾ ਸਾਹਿਬ, ਰੋੜੀ ਗੁਰਦੁਆਰਾ ਸਾਹਿਬ, ਬਾਕੀ ਹੋਰ ਛੋਟੇ ਉੱਥੇ ਬਾਲ ਲੀਲਾ, ਗੁਰੂ ਨਾਨਕ ਦੇ ਸਾਰੇ ਧਾਮਾਂ ਦੇ ਦਰਸ਼ਨ ਕਰਕੇ ਆਏ ਹਾਂ।
ਕੀ ਕਹਿਣਾ ਚਾਹੁੰਦੇ ਦੋਵਾਂ ਸਰਕਾਰਾਂ?
ਦੋਵਾਂ ਸਰਕਾਰਾਂ ਦੇ ਥੋੜਾ ਹੋਰ ਖੁੱਲ੍ਹ ਦੇ ਦੇਣ ਤਾਂ ਕਿ ਜ਼ਿਆਦਾ ਰਸ਼ ਭੀੜ ਪੈ ਜਾਂਦੀ, ਸਾਨੂੰ ਥੋੜੀ ਜਿਹੀ ਪ੍ਰੋਬਲਮ ਆਉਂਦੀ ਆ। ਰਸਤੇ ਹੋਰ ਖੋਲ੍ਹ ਦੇਣ ਤਾਂ ਸਿੱਧੀਆਂ ਕਾਰਾਂ ਆਉਣ ਜਾਣ। ਜੇ ਮਰੀਅਮ ਨਾਲ ਅਸੀਂ ਸ਼ਾਹੀ ਦਾਵਤ ਖਾਧੀ ਉੱਥੇ, ਉਹ ਕਹਿੰਦੇ ਸੀ ਮੈਂ ਰਸਤੇ ਖੁਲਾਵਾਂਗੇ, ਸਿੱਧੇ ਆਉਣ ਜਾਣ। ਜੋ ਕੋਈ ਮੁਸ਼ਕਿਲ ਨਹੀਂ ਇਸ ਬਿਲਕੁਲ ਨਹੀਂ।
ਕੋਈ ਉੱਥੇ ਮੁਸ਼ਕਲ ਤਾਂ ਨਹੀਂ ਆਈ ਕੋਈ? ਕਹਿੰਦੇ ਸ਼ਰਧਾਲੂ ਦੀ ਮੌਤ ਵੀ ਹੋਈ ਹੈ?
ਨਹੀਂ, ਉਹ ਵੈਸੇ ਅਚਾਨਚੱਕ ਹੋਈ, ਹਾਰਟ ਅਟੈਕ ਆਇਆ, ਅੱਜ ਸੁਬਾਹ ਹੀ ਹੋਈ, ਅਸੀਂ ਕੋਲ ਹੀ ਸੀ ਉਹਨਾਂ ਦੇ, ਐਸੀ ਕੋਈ ਗੱਲ ਨਹੀਂ ਸੀ।
ਮੇਰਾ ਨਾਮ ਬੂਟਾ ਸਿੰਘ।
ਕਿਹੜੀ ਜਗ੍ਹਾ ਤੋਂ ਆਏ?
ਡਿਸਟ੍ਰਿਕਟ ਗੁਰਦਾਸਪੁਰ, ਪਿੰਡ ਭੁੰਬਲੀ।
ਅੱਜ ਜਥੇ ਦੇ ਦਰਸ਼ਨ ਕਰਕੇ ਆਏ ਪਾਕਿਸਤਾਨ ਨੂੰ?
ਹਾਂਜੀ। ਹਾਂਜੀ, ਬਹੁਤ ਹੀ ਵਧੀਆ ਦਰਸ਼ਨ ਹੋਏ ਨੇ।
ਪਹਿਲੀ ਵਾਰ ਗਏ ਕਿ?
ਹਾਂਜੀ, ਇਹ ਪਹਿਲੀ ਵਾਰ ਗਿਆ। ਮੇਰੇ ਵੱਲੋਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਕਿਹੜੀ ਕਿਹੜੀ ਜਗ੍ਹਾ ਦਰਸ਼ਨ ਕੀਤੇ?
ਅਸੀਂ ਪਹਿਲਾਂ ਗਏ ਸਭ ਤੋਂ ਪੰਜਾ ਸਾਹਿਬ, ਨਨਕਾਣਾ ਸਾਹਿਬ, ਸੱਚਾ ਸੌਦਾ, ਕਰਤਾਰਪੁਰ, ਫਿਰ ਗੁਰੂ ਅਰਜਨ ਦੇਵ ਸਾਹਿਬ ਦੇ ਦਰਸ਼ਨ ਕੀਤੇ ਜਿੱਥੇ ਉਹਨਾਂ ਦੀ ਸ਼ਹਾਦਤ ਹੋਈ ਆ। ਫਿਰ ਰਾਵੀ ਜਿੱਥੇ ਉਹਨਾਂ ਚੁੱਭੀ ਮਾਰੀ ਸੀ ਉਹ ਜਗ੍ਹਾ ਸਭ ਦਰਸ਼ਨ ਕਰਕੇ ਆਏ, ਜਿੱਥੇ ਸਾਨੂੰ ਜਾਣਾ ਚਾਹੀਦਾ ਗਏ ਆ। ਤਾਰੂ ਸਿੰਘ ਦਾ ਗੁਰਦੁਆਰਾ ਸਾਹਿਬ ਜਿੱਥੇ ਦੇਖ ਕੇ ਆਏ ਆ, ਉਹਦਾ ਕੋਈ ਕੇਸ ਆਂਦੇ ਚੱਲਦੇ ਆ, ਉਹਦੀ ਬੁਰੀ ਬੁਰੀ ਹਾਲਤ ਹੋਈ ਆ। ਬਾਕੀ ਫਿਰ ਜਿੱਥੇ ਮੀਰ ਮੰਨੂ ਜੇਲ੍ਹ, ਜਿੱਥੇ ਗੁਰੂ ਮਹਾਰਾਜ ਚੱਕੀ ਪੀਸੀ, ਬੀਬੀਆਂ ਦੇ ਟੁਕੜੇ ਕਰਕੇ ਬੱਚਿਆਂ ਦੇ ਹਾਰ ਗਲਾਂ ਪਾਏ ਗਏ, ਉਹ ਸਭ ਜਗ੍ਹਾ ਦਰਸ਼ਨ ਵੀ ਬੜੇ ਚੰਗੇ ਤਰੀਕੇ ਕੀਤੇ ਆ। ਸਹਿਯੋਗ ਬੜਾ ਦਿੰਦੇ ਆ, ਪਰ ਗੁਰਦੁਆਰਾ ਸਾਹਿਬ ਜਿਹੜਾ ਉਹ ਠੀਕ ਹੋਣਾ ਚਾਹੀਦਾ। ਬਾਕੀ ਰਾਹ ਜਿਹੜੇ ਸਰਕਾਰਾਂ ਖੋਲ੍ਹੇ, ਇੱਕ ਖੁੱਲ੍ਹੇ ਦਰਸ਼ਨ ਹੋ ਜਾਣ।
ਤੇ ਉੱਥੇ ਦੇ ਸ਼ਰਧਾਲੂ ਦੀ ਮੌਤ ਵੀ ਹੋਈ ਕਹਿੰਦੇ?
ਹਾਂਜੀ, ਇੱਕ ਸਰਦਾਰੀ ਮੌਤ ਸੁਬਾਹ ਹੋ ਗਈ ਆ, ਉਹ ਅਟੈਕ ਹੋਇਆ ਉਹਨੂੰ, ਅਚਾਨਕ ਅਟੈਕ ਹੋ ਗਿਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਉੱਥੇ ਵੀ। ਹਾਂਜੀ, ਬਾਕੀ ਸਾਡੇ ਸਾਰੇ ਸਹਿਯੋਗ ਆ, ਬੜਾ ਵਧੀਆ ਸਹਿਯੋਗ ਦਿੱਤਾ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਅਸੀਂ ਫਿਰੋਜ਼ਪੁਰ ਦੇ ਰਹਿਣਾ, ਡਿਸਟ੍ਰਿਕਟ ਫਿਰੋਜ਼ਪੁਰ, ਤਹਿਸੀਲ ਜ਼ਿਲ੍ਹਾ ਪਿੰਡ ਮੇਰਾ ਕਮਲਵਾਲਾ ਜੀ।
ਅੱਜ ਤੁਸੀਂ ਪਾਕਿਸਤਾਨ ਗੁਰੂ ਧਾਮ ਦੇ ਦਰਸ਼ਨ ਕਰਕੇ ਆਏ, ਕੀ ਕਹਿਣਾ ਚਾਹੁੰਦੇ ਹੋ?
ਉਹ ਬਹੁਤ ਵਧੀਆ ਸਾਨੂੰ ਲੱਗਾ ਸਾਡੇ ਗੁਰੂ ਧਾਮ ਨੇ ਉੱਥੇ। ਮੈਂ ਫਸਟ ਟਾਈਮ ਗਿਆ ਸੀਗਾ। ਪਹਿਲਾਂ ਤਾਂ ਅਸੀਂ ਗੁਰਦੁਆਰਾ ਪੰਜਾ ਸਾਹਿਬ ਦੇ ਦਰਸ਼ਨ ਕੀਤੇ ਆ, ਉਸ ਤੋਂ ਬਾਅਦ ਸਾਨੂੰ ਨਨਕਾਣਾ ਸਾਹਿਬ ਲਾਇਆ, ਫਿਰ ਮਤਲਬ ਕਰਤਾਰਪੁਰ ਸਾਹਿਬ, ਡੇਰਾ ਸਾਹਿਬ, ਪੂਰੇ ਸਾਰੇ ਗੁਰਦੁਆਰੇ ਦਿਖਾਏ ਗਏ ਨੇ। ਬਹੁਤ ਵਧੀਆ ਲੱਗਾ ਦਰਸ਼ਨ ਕਰਕੇ। ਉੱਥੋਂ ਦੀ ਆਵਾਮ, ਸਿਕਿਉਰਿਟੀ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਡੀ ਲਈ ਸੁਰੱਖਿਆ ਬਹੁਤ ਜ਼ਿਆਦਾ ਮਤਲਬ ਸੀਗੀ। ਮਤਲਬ ਸਾਨੂੰ ਕੋਈ ਇੱਥੇ ਊਂਚ ਨੀਚ ਦੀ ਕੋਈ ਕਮੀ ਨਹੀਂ ਮਹਿਸੂਸ ਹੋਈ ਵੀ ਸਾਨੂੰ ਇੱਥੇ ਖਤਰਾ ਜਾਂ ਕੋਈ ਇੱਦਾਂ ਦੀ ਕੋਈ ਗੱਲ ਨਹੀਂ। ਹਾਂਜੀ।
ਕੋਈ ਚੋਰੀ ਚਾਰੀ ਹੋਵੇ ਕੋਈ?
ਨਹੀਂ, ਮਤਲਬ ਚੋਰੀ ਚਾਰੀ ਵਾਲਾ ਤਾਂ ਉੱਥੇ ਕੋਈ ਸਿਲਸਿਲਾ ਨਹੀਂ, ਸਿਕਿਉਰਿਟੀ ਬਹੁਤ ਟਾਈਟ ਸੀਗੀ ਉੱਥੇ। ਮਤਲਬ ਸਾਡੀ ਸੁਰੱਖਿਆ ਵਾਸਤੇ ਚੋਰੀ ਵਾਲਾ ਤਾਂ ਉੱਥੇ ਕੋਈ ਮਸਲਾ ਹੀ ਨਹੀਂ ਸੀ।
ਕੋਈ ਮੁਸ਼ਕਲ ਤਾਂ ਨਹੀਂ ਹੈ?
ਨਹੀਂ, ਕੋਈ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ।
ਸ਼ਰਧਾਲੂ ਦੀ ਮੌਤ ਵੀ ਹੋਈ ਹੈ?
ਹਾਂ, ਸ਼ਰਧਾਲੂ ਦੀ ਮੌਤ ਹੋਈ ਸੀਗੀ। ਉਹ ਮਤਲਬ ਉਹਨਾਂ ਥੋੜਾ ਜਿਹਾ ਠੀਕ ਨਹੀਂ ਸੀਗੇ, ਫਿਰ ਠੀਕ ਨਾ ਹੋਣ ਕਰਕੇ ਰਾਤੀ ਉਹਨਾਂ ਦੀ ਡੈਥ ਹੋ ਗਈ ਸੀਗੀ। ਤੇ ਉਹ ਰਾਤੀ ਫਿਰ ਕਾਗਜ਼ੀ ਕਾਰਵਾਈ ਪੂਰੀ ਨਾ ਹੋਣ ਕਰਕੇ ਫਿਰ ਅੱਜ ਸਵੇਰੇ ਉਹਨਾਂ ਨੂੰ ਮਤਲਬ ਸੰਗਤ ਦੇ ਨਾਲ ਹੀ ਭੇਜਿਆ ਗਿਆ।
ਪਹਿਲੀ ਵਾਰ ਗਏ ਸੀ?
ਹਾਂਜੀ, ਮੈਂ ਪਹਿਲੀ ਵਾਰੀ ਗਿਆ।
ਇਕੱਲੇ ਗਏ ਕਿ ਪਰਿਵਾਰ?
ਨਹੀਂ, ਮੈਂ ਪੂਰੇ ਮਤਲਬ ਜਥੇ ਦੇ ਨਾਲ ਗਿਆ ਸੀਗਾ।
ਤੇ ਕਿਸ ਤਰ੍ਹਾਂ ਮਨ ਨੂੰ ਲੱਗਾ ਤੁਸੀਂ ਤੁਹਾਨੂੰ?
ਬਹੁਤ ਹੀ ਵਧੀਆ ਲੱਗਾ। ਮੈਂ ਨਾ ਕਿ ਜਿਹੜੇ ਵੀਰ ਅੱਜ ਮੇਰੀ ਇਹ ਵੀਡੀਓ ਸੁਣ ਰਹੇ ਨੇ, ਜਿਹੜੇ ਨਹੀਂ ਵੀ ਗਏ ਉਹ ਵੀ ਆਪਣਾ ਅਪਲਾਈ ਕਰਨਾ ਤੇ ਗੁਰੂ ਧਾਮਾਂ ਦੇ ਦਰਸ਼ਨ ਕਰਨ।
ਤੇ ਕੀ ਕਹਿਣਾ ਚਾਹੋਗੇ ਦੋਵਾਂ ਸਰਕਾਰਾਂ ਨੂੰ?
ਸਰਕਾਰਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਮਿਲ ਵਰਤ ਕੇ ਰਹਿਣ। ਉੱਥੇ ਮੁਸਲਮਾਨ ਭਾਈਚਾਰਾ, ਹਿੰਦੂ ਭਾਈ, ਕ੍ਰਿਸਚਨ ਭਾਈ, ਬਹੁਤ ਸਾਰੇ ਲੋਕ ਉੱਥੇ ਸਾਨੂੰ ਜਿਹੜੇ ਮਿਲੇ ਨੇ, ਜਿਹੜੇ ਕਹਿੰਦੇ ਕਿ ਅਸੀਂ ਵੀ ਇੰਡੀਆ ਜਾਣਾ ਚਾਹੁੰਦੇ, ਮਗਰ ਸਾਨੂੰ ਮਤਲਬ ਖੁੱਲ੍ਹ ਨਹੀਂ ਹੈਗੀ। ਅਸੀਂ ਵੀ ਜਥੇ ਨਾਲ ਗਏ, ਆਮ ਬੰਦਾ ਨਹੀਂ ਜਾ ਸਕਦਾ। ਅਸੀਂ ਕਹਿੰਦੇ ਵੀ ਰਲ ਮਿਲ ਕੇ ਰਹੋ ਤੇ ਬੜੀ ਵਧੀਆ ਗੱਲ ਹੈ। ਬਾਰਡਰ ਖੋਲ੍ਹੇ ਜਾਣ, ਜਿਵੇਂ ਕਰਤਾਰਪੁਰ ਸਾਹਿਬ ਕੋਰੀਡੋਰ ਹੈ, ਉਹ ਖੋਲ੍ਹਿਆ ਜਾਵੇ, ਬਾਈ ਰੋਡ ਉਹਤੇ ਜਾਣ, ਬਾਈ ਰੋਡ ਉਹ ਲੋਕ ਇੱਧਰ ਆਉਣ, ਸਾਡੇ ਉੱਧਰ ਜਾਣ, ਉਹਦੇ ਧਾਮਾਂ ਤੇ ਮੱਥਾ ਟੇਕ ਕੇ ਵਾਪਸ ਆ ਜਾਣ।
ਤਜਿੰਦਰ ਸਿੰਘ।
ਅੱਜ ਇਹ ਜਥੇ ਤੋਂ ਆਏ ਪਾਕਿਸਤਾਨ ਗੁਰੂ ਧਾਮ ਦੇ ਦਰਸ਼ਨ ਕਰਕੇ, ਕੀ ਕਹਿਣਾ ਚਾਹੁੰਦੇ ਹੋ?
ਉੱਥੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਭਾਰਤ ਸਰਕਾਰ ਵੱਲੋਂ 10 ਦਿਨ ਦਾ ਵੀਜ਼ਾ ਮਿਲਿਆ ਸੀ ਸਾਰੇ ਜਥੇ ਨੂੰ, ਜਿਹਦੇ ਵਿੱਚ ਤਕਰੀਬਨ 3 ਤੋਂ 4000 ਸ਼ਰਧਾਲੂ ਜਿਹੜਾ ਹਰ 4 ਮਹੀਨੇ ਬਾਅਦ ਸਾਲ ਦੇ ਵਿੱਚ ਚਾਰ ਵਾਰੀ ਉੱਥੇ ਦਰਸ਼ਨ ਗੁਰਧਾਮਾਂ ਦੇ ਕਰਨ ਲਈ ਪਹੁੰਚਦਾ ਹੈ। ਉੱਥੋਂ ਦੇ ਜਿੰਨੀ ਵੀ ਮੈਨੇਜਮੈਂਟ ਹੈ, ਉੱਥੋਂ ਦੇ ਵਜ਼ੀਰੇ ਆਲਮ ਨੇ ਜਾਂ ਉੱਥੋਂ ਦੀ ਸਿਕਿਉਰਿਟੀ ਹੈ, ਸਾਰੇ ਬੜਾ ਬਖੂਬੀ ਤੌਰ ਤੇ ਸਾਥ ਦਿੰਦੇ ਨੇ। ਕਿਸੇ ਨਾਲ ਵੀ ਕੋਈ ਪਾਰਸ਼ੈਲਿਟੀ ਨਹੀਂ ਕੀਤੀ ਜਾਂਦੀ। ਰਿਹਾਇਸ਼ ਤੋਂ ਲੈ ਕੇ ਰਸਤੇ 'ਚ ਆਉਣ ਜਾਣ ਦਾ, ਖਾਣ ਪੀਣ ਦਾ ਸਾਰਾ ਪ੍ਰਬੰਧ ਬੜਾ ਵਧੀਆ ਤਰੀਕੇ ਨਾਲ ਮਹਿਮਾਨ ਨਵਾਜ਼ੀ ਕਰਦੇ ਨੇ। ਸਾਨੂੰ 10 ਦਿਨ ਦਾ ਟੂਰ 'ਚ ਪਤਾ ਵੀ ਨਹੀਂ ਲੱਗਿਆ ਵੀ ਦਿਨ ਕਿੱਦਾਂ ਲੰਘੇ।
ਗੁਰਧਾਮਾਂ ਦਰਸ਼ਨ ਕੀਤੇ?
ਗੁਰਦੁਆਰਾ ਨਨਕਾਣਾ ਸਾਹਿਬ, ਗੁਰਦੁਆਰਾ ਪੰਜਾ ਸਾਹਿਬ ਹਸਨ ਅਬਦਾਲ, ਗੁਰਦੁਆਰਾ ਸੱਚਾ ਸੌਦਾ, ਗੁਰਦੁਆਰਾ ਰੋੜੀ ਸਾਹਿਬ ਐਮਨਾਬਾਦ, ਗੁਰਦੁਆਰਾ ਕਰਤਾਰਪੁਰ ਸਾਹਿਬ ਨਾਰੋਵਾਲ ਤੇ ਗੁਰਦੁਆਰਾ ਡੇਰਾ ਸਾਹਿਬ ਲਾਹੌਰ।
ਕੋਈ ਮੁਸ਼ਕਲ ਤਾਂ ਨਹੀਂ ਆਈ?
ਕੋਈ ਦਿੱਕਤ ਨਹੀਂ ਆਈ।
ਇੱਕ ਸ਼ਰਧਾਲੂ ਦੀ ਮੌਤ ਵੀ ਕਹਿੰਦੇ ਹੋਈ।
ਇੱਕ ਸ਼ਰਧਾਲੂ ਉਹ 2017 ਸਨ ਦੇ ਵਿੱਚ ਰਿਟਾਇਰ ਪੁਲਿਸ ਅਫਸਰ ਸਨ ਤੇ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਕਰਨ ਤੋਂ ਬਾਅਦ ਅੱਜ ਰਾਤ ਨੂੰ ਤੜਕੇ ਅੰਮ੍ਰਿਤ ਵੇਲੇ ਉਹਨਾਂ ਨੂੰ ਅਟੈਕ ਦੀ ਪ੍ਰੋਬਲਮ ਪਈ ਏ। ਉਹਨਾਂ ਦੇ ਨਾਲ ਪਰਿਵਾਰਕ ਮੈਂਬਰ ਸਨ, ਉਹਨਾਂ ਦੇ ਇੱਕ ਸਾਂਢੂ ਸਨ, ਇੱਕ ਉਹਨਾਂ ਦੀ ਸਾਲੀ ਸਾਹਿਬਾ ਤੇ ਇੱਕ ਉਹਨਾਂ ਦੀ ਵਾਈਫ ਸੀ। ਪਰ ਅਚਾਨਕ ਦਿੱਕਤ ਆਈ ਇਸ ਚੀਜ਼ ਦੀ। ਬਾਕੀ ਉਹ ਗੁਰਦੁਆਰੇ ਦੇ ਅੰਦਰ ਹੀ ਉਹਨਾਂ ਨੂੰ ਰਿਹਾਇਸ਼ ਦੇ ਪ੍ਰਬੰਧ ਦੇ ਵਿੱਚ ਡੈਥ ਹੋਈ ਉਹਨਾਂ ਦੀ।
ਕੀ ਕਹਿਣਾ ਚਾਹੋਗੇ ਦੋਵਾਂ ਸਰਕਾਰਾਂ ਨੂੰ?
ਸਰਕਾਰਾਂ ਨੂੰ ਮੁਹੱਬਤ ਦਾ ਪੈਗਾਮ ਦੇਣ ਸਾਰਿਆਂ ਨੂੰ, ਆਉਣ ਜਾਣ ਦੀ ਜਿਹੜੀ ਕੋਈ ਪਰੇਸ਼ਾਨੀ ਨਹੀਂ ਹੁੰਦੀ। ਨਫ਼ਰਤ ਦੀਆਂ ਜਿਹੜੀਆਂ ਲਕੀਰਾਂ ਉਹਨਾਂ ਨੂੰ ਕੱਟ ਵੱਢ ਕੇ ਸਾਰਾ ਜਿਹੜਾ ਇੱਧਰੋਂ ਪਹਿਲਾਂ ਜਿੱਦਾਂ ਵਪਾਰ ਚੱਲਦਾ ਹੁੰਦਾ ਸੀ, ਉਦਾਂ ਚੱਲੇ, ਜਿਹੜਾ ਇੱਧਰ ਦੇ ਆਵਾਮ ਨੂੰ ਵੀ ਤੇ ਉੱਧਰ ਦੀ ਵੀ ਦੁਨੀਆ ਨੂੰ, ਖਲਕਤ ਨੂੰ ਰੋਜੀ ਰੋਟੀ ਮਿਲ ਸਕੇ ਤੇ ਦੋਵੇਂ ਖੁਸ਼ਹਾਲੀ ਨਾਲ, ਰਜ਼ਾਮੰਦੀ ਨਾਲ ਜੀਵਨ ਜੀਣ।